ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਹਜ਼ੂਰੀ ਵਿੱਚ ਆਪਾਂ ਸੱਜ ਕਰਕੇ ਬੈਠੇ ਆ, ਪਿੰਡ ਮੁਗਲ ਵਾਲਾ ਸਮਾਗਮ ਕਰਵਾ ਰਹੇ ਸਨ ਸਾਡੇ ਸਤਿਕਾਰਯੋਗ ਭਾਈ ਸ਼ਮਸ਼ੇਰ ਸਿੰਘ ਜੀ, ਜਿਨ੍ਹਾਂ ਨੇ ਸਾਰੇ ਜਥੇਬੰਦੀਆਂ ਨੂੰ ਬੁਲਾਇਆ। ਸੋ ਗੁਰੂ ਦੀ ਹਜ਼ੂਰੀ ਦੇ ਵਿੱਚ ਸਾਡੇ ਅਤੀ ਸਤਿਕਾਰਯੋਗ ਮਹਾਂਪੁਰਸ਼ ਬਾਬਾ ਕੁਲਵਿੰਦਰ ਸਿੰਘ ਸਾਹਿਬ ਜੀ ਇੱਥੇ ਸੱਜੇ ਨੇ। ਗੁਰੂ ਪਾਤਸ਼ਾਹ ਦੀ ਛਤਰ ਛਾਇਆ ਦੇ ਹੇਠ ਇਹ ਸਮਾਗਮ ਚੱਲ ਰਿਹਾ। ਭਾਈਚਾਰਾ ਸਾਰਾ ਇਕੱਤਰ ਹੋਇਆ। ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਜ਼ਿਆਦਾ ਲਫ਼ਜ਼ ਨਹੀਂ ਮੈਂ ਆਪ ਜੀ ਵਾਸਤੇ ਵਰਤ ਸਕਦਾ। ਭਾਈ ਮਨਦੀਪ ਸਿੰਘ ਜੀ ਵਿਦਿਆਰਥੀ ਸਾਹਿਬਾਨ, ਉਹ ਵੀ ਸਟੇਜ ਤੇ ਕੁਝ ਆਪ ਜੀ ਦੇ ਨਾਲ ਬਚਨਾਂ ਦੀ ਸਾਂਝ ਪਾ ਕੇ ਗਏ ਨੇ, ਕਿਉਂਕਿ ਸਾਡੇ ਭਾਈ ਸਾਹਿਬ ਸਤਿਕਾਰਯੋਗ ਨੇ, ਕਿਉਂਕਿ ਬੜੇ ਪੁਰਾਣੇ ਲੰਮੇ ਸਮੇਂ ਤੋਂ ਅਸੀਂ ਇਹਨਾਂ ਦੇ ਨਾਲ ਵਿਚਰਦੇ ਇੱਕ ਦੂਜੇ ਨਾਲ ਆ ਰਹੇ ਹਾਂ। ਸੋ ਮੈਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਸਤਿਕਾਰ ਕਰਦਾ। ਪੱਤਰਕਾਰ ਸਾਹਿਬਾਨ ਭਾਈ ਗੁਰਦਿਆਲ ਸਿੰਘ ਸਾਹਿਬ ਜੀ ਇੱਥੇ ਪਹੁੰਚੇ ਨੇ। ਇਹਨਾਂ ਬਾਰੇ ਤੁਸੀਂ ਗੁਰੂ ਪਿਆਰੀ ਸਾਧ ਸੰਗਤ ਜੀ ਸਭ ਕੁਝ YouTube ਤੇ Facebook ਤੇ ਵੇਖਦੇ ਆ ਰਹੇ ਹੋ। ਬਾਬਾ ਜੀ ਉਹਨਾਂ ਵਾਸਤੇ ਸਾਡੇ ਕਥਾਵਾਚਕ ਮਨਦੀਪ ਸਿੰਘ ਵਿਦਿਆਰਥੀ ਜੀ, ਪੱਤਰਕਾਰ ਸਰਦਾਰ ਗੁਰਦਿਆਲ ਸਿੰਘ ਜੀ। ਸੋ ਤੁਸੀਂ ਆਪ ਹੀ ਜਾਣਦੇ ਹੋ, ਜੇ ਨਹੀਂ ਜਾਣਦੇ ਤੇ ਆਪਣੇ YouTube ਚਲਾ ਕੇ ਤੁਸੀਂ ਸਭ ਕੁਝ ਵੇਖ ਸਕਦੇ ਹੋ। ਆਓ ਬੇਨਤੀ ਨੂੰ ਕਰੋ ਪ੍ਰਵਾਨ। ਆਪਾਂ ਥੋੜਾ ਜਿਹਾ ਚਮਕੌਰ ਦੀ ਗੜ੍ਹੀ ਵਾਸਤੇ ਹੀ ਆਪ ਜੀ ਦੇ ਨਾਲ ਬਚਨ ਸਾਂਝੇ ਕਰਾਂਗੇ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਸੋ ਫਤਿਹ ਦੀ ਸਾਂਝ ਪਾਓ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਬੇਨਤੀ ਹੈ ਕਿ ਜੋ ਸਾਡਾ ਇਤਿਹਾਸ ਵਿਗਾੜਿਆ ਜਾ ਰਿਹਾ ਹੈ, ਜੇ ਤੁਸੀਂ ਇਸੇ ਤਰ੍ਹਾਂ ਸਟੇਜਾਂ ਲਾਉਂਦੇ ਰਹੇ, ਸਮਾਗਮ ਕਰਦੇ ਰਹੇ, ਤੇ ਸਾਨੂੰ ਕੋਈ ਸਾਡੇ ਤੋਂ ਉਂਗਲ ਨਹੀਂ ਉਠਾ ਸਕਦਾ। ਜਦੋਂ ਅਸੀਂ ਸੁੱਤੇ ਹਨ ਤਾਂ ਹੀ ਸਾਡਾ ਘਰ ਚੋਰੀ ਹੋਇਆ। ਹੁਣ ਤੁਸੀਂ ਜਾਗਦੇ, ਹੁਣ ਚੋਰ ਚੋਰੀ ਨਹੀਂ ਕਰ ਸਕਦੇ। ਵੇਖੋ, ਜਿਸ ਬਾਬਾ ਜੀਵਨ ਸਿੰਘ ਸਾਹਿਬ ਜੀਆਂ ਦੀ ਗੱਲ ਕੀਤੀ ਜਾਂਦੀ, ਸਰਸਾ ਦੇ ਕੰਢੇ ਤੇ ਸ਼ਹੀਦ ਕੀਤਾ ਜਾਂਦਾ। ਸਰਸਾ ਦੇ ਕੰਢੇ ਤੇ ਬਾਬਾ ਜੀਵਨ ਸਿੰਘ ਸਾਹਿਬ ਸ਼ਹੀਦ ਹੋਏ ਨੇ, ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਉਹਨੂੰ ਪਿੱਛਾ ਪਰਤ ਕੇ ਵੇਖੋ ਕਿ ਉਹ ਕੌਣ ਹੋਏ ਨੇ। ਉਹ ਸੀ ਦਿੱਲੀ ਵਾਸੀ ਭਾਈ ਆਗਿਆ ਜੀ ਦੇ ਪੁੱਤਰ ਤੇ ਦੁੱਲਾ ਜੀ ਦੇ ਪੋਤਰਾ ਜੀ। ਉਹਨਾਂ ਨੇ ਅਹਿਮ ਜੰਗ ਲੜ ਕੇ ਇੱਥੇ ਦੁਸ਼ਮਣਾਂ ਦੇ ਛਿੱਕੇ ਛਡਾਉਂਦੇ ਹੋਇਆਂ ਨੇ ਸ਼ਹਾਦਤ ਜਾਮ ਪੀਤਾ। ਹੁਣ ਇਤਿਹਾਸ ਦੇ ਸਰਸਾ ਕੰਢੇ ਤੇ ਬੜਾ ਲੰਮਾ ਚੌੜਾ ਘੰਟੇ ਬੱਧੀ ਸਮਾਂ ਮੰਗਦਾ ਪਿਆਰੀ ਸਾਧ ਸੰਗਤ, ਪਰ ਮੈਂ ਟੂਕ ਮਾਤਰ ਆਪ ਜੀ ਨੂੰ ਸਾਂਝ ਪਾ ਕੇ ਆਪ ਜੀ ਦੇ ਨਾਲ ਤੇ ਫਤਿਹ ਦੀ ਸਾਂਝ ਪਾਵਾਂਗਾ, ਕਿਉਂਕਿ ਮੰਨ ਲਓ ਸਰਸਾ ਤੋਂ ਇਹ ਜੰਗ ਹੋਈ, ਸ਼ਾਮ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਕੋਟਲਾ ਨਿਹੰਗ ਖਾਂ ਭੱਠਾ ਸਾਹਿਬ ਤੇ ਟਿਕਾਣਾ ਕਰਦੇ ਨੇ ਵੀਹ ਦਸੰਬਰ ਨੂੰ।
ਅੰਮ੍ਰਿਤ ਵੇਲੇ ਇੱਕੀ ਦਸੰਬਰ ਨੂੰ ਸਿੰਘਾਂ ਨੇ ਆਪਣਾ ਨਿਤਨੇਮ ਕੀਤਾ, ਅਰਦਾਸੇ ਸੋਧੇ ਇੱਥੋਂ ਚੱਲੇ ਪਏ ਤੇ ਇੱਕੀ ਦਸੰਬਰ ਦੀ ਰਾਤ ਸ਼ਾਮ ਨੂੰ ਗੁਰੂ ਮਹਾਰਾਜ ਪਿੰਡ ਚਮਕੌਰ ਦੇ ਵਿੱਚ ਜਾ ਪਹੁੰਚਦੇ ਨੇ। ਸੋ ਮੈਂ ਛੋਟੀ ਜਿਹੀ ਬੇਨਤੀ ਕਰਾਂਗੇ ਆਪ ਜੀ, ਤੁਸੀਂ ਸਾਰਿਆਂ ਨੇ ਸੁਣਿਆ, ਮੇਰਾ ਕਿੰਤੂ ਨਹੀਂ ਹੈ, ਮੇਰੀ ਬੇਨਤੀ ਹੈ ਕਿ ਵੇਖੋ, ਇਹ ਖਾਸ ਕਰਕੇ ਤੁਸੀਂ ਰੰਗਰੇਟਿਆਂ ਦੀ ਸਟੇਜ ਤੇ ਆਪਾਂ ਸਾਰੇ ਆਏ ਹਾਂ ਤੇ ਰੰਗਰੇਟੇ ਹੀ ਬੈਠੇ ਹਾਂ, ਹੋਰ ਵੀ ਭਾਈਚਾਰਾ ਆਇਆ ਹੋਵੇ ਤੇ ਉਹਨਾਂ ਦਾ ਮੈਂ ਅਤੀ ਦਿਲੋਂ ਸਤਿਕਾਰ ਕਰਦਾ। ਪਹਿਲਾਂ ਸਟੇਜ ਤੇ ਬੋਲਿਆ ਗਿਆ ਕਿ ਗੱਗੋਮਾਹਲ ਦਾ ਜਨਮ ਹੋਇਆ। ਸਾਧ ਸੰਗਤ ਜੀ, ਇਸ ਤਰ੍ਹਾਂ ਨਹੀਂ, ਬਾਬਾ ਜੀ ਦਾ ਜਨਮ ਪਟਨਾ ਸਾਹਿਬ ਵਿਖੇ ਹੋਇਆ, ਪਟਨਾ ਸਾਹਿਬ। ਸੋ ਇਸ ਕਰਕੇ ਇਸ ਤਰ੍ਹਾਂ ਕੋਈ ਹੋਰ ਵੀ ਭਰਮ ਭੁਲੇਖੇ ਪਏ ਨੇ ਤੇ ਇਤਿਹਾਸ ਵੀ ਪੈਂਤੀ ਚਾਲੀ ਸਾਲ ਤਕਰੀਬਨ ਹੋ ਗਏ ਨੇ ਆਪ ਜੀ ਦੇ ਰੂਬਰੂ ਕੀਤਾ ਗਿਆ, ਪਰ ਆਪਾਂ ਪੜ੍ਹਿਆ ਕੁਝ ਨਹੀਂ। ਜੇ ਸਟੇਜਾਂ ਤੇ ਆਪਾਂ ਬੋਲਣਾ ਨਾ, ਤੇ ਆਪਾਂ ਨੂੰ ਇਤਿਹਾਸ ਪੜ੍ਹਨਾ ਬੜਾ ਲਾਜ਼ਮੀ ਹੈ, ਜ਼ਰੂਰੀ ਹੈ। ਆਰਫੀ ਸਾਹਿਬ ਹੋਰਾਂ, ਸਰਦਾਰ ਜਸਵੰਤ ਸਿੰਘ ਜੀ ਹੋਰਾਂ, ਮੱਟੂ ਸਾਹਿਬ ਹੋਰਾਂ ਨੇ ਆਦਿਕ ਹੋਰ ਵਿਦਵਾਨਾਂ ਨੇ ਕਾਫੀ ਇਤਿਹਾਸ ਲੰਮਾ ਚੌੜਾ ਲਿਖਿਆ ਹੈ ਤੇ ਆਪਾਂ ਸਮਾਂ ਕੱਢ ਕੇ ਪੜ੍ਹਿਆ ਕਰੀਏ, ਫਿਰ ਸਟੇਜ ਤੇ ਬੋਲਿਆ ਕਰੀਏ। ਜੋ ਵਿਵਾਦ ਖੜਾ ਹੈ ਉਸੇ ਤਰ੍ਹਾਂ ਆਪਾਂ ਤੁਰੇ ਜਾ ਰਹੇ ਹਾਂ ਤੇ ਫਿਰ ਇਹ ਨਿਪਟਾਰਾ ਕਿਵੇਂ ਹੋਏਗਾ? ਇਹ ਨਿਪਟਾਰਾ ਤੁਹਾਡੇ ਹੱਥ ਵਿੱਚ ਹੈ, ਤੁਸਾਂ ਕਰਨਾ। ਛਾਤੀ ਚੌੜੀ ਕਰਕੇ ਖੁੱਲ੍ਹ ਕੇ ਬੋਲਿਆ ਕਰੋ ਸਟੇਜ ਤੇ। ਤੁਹਾਡੇ ਪੁਰਾਤਨ ਤੱਥ ਸਬੂਤ ਹਾਜ਼ਰ ਨੇ, ਅਗਵਾਈ ਭਰਦੇ ਨੇ। ਇਹ ਮਨਘੜਤ ਇਤਿਹਾਸ ਨਹੀਂ ਆ। ਗੁਰੂ ਕਾ ਪੰਜਵਾਂ ਬੇਟਾ ਸੀ ਉਹ, ਸ਼੍ਰੋਮਣੀ ਜਰਨੈਲ ਸੀ। ਕਲਗੀ ਅਤੇ ਪੁਸ਼ਾਕਾਂ ਚਮਕੌਰ ਦੀ ਗੜ੍ਹੀ ਚ ਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਉਹਨਾਂ ਨੂੰ ਬਖਸ਼ਿਸ਼ ਕੀਤਾ। ਸੋ ਆਪ ਜੀਆਂ ਨੇ ਇਹ ਵੀ ਵੀਡੀਓ ਵੇਖੀ ਹੋਵੇਗੀ ਕਿ ਸਾਡੇ ਸਤਿਕਾਰਯੋਗ ਮਹਾਂਪੁਰਸ਼ ਬਾਬਾ ਕੁਲਵਿੰਦਰ ਸਿੰਘ ਹੋਰਾਂ ਜੀ ਨੇ ਇਹ ਬੋਲਿਆ ਨਾ, ਤੁਸੀਂ ਸੁਣਿਆ ਹੋਵੇਗਾ, ਸਾਰਿਆਂ ਨੇ ਵੀਡੀਓ ਵੇਖੀ ਹੋਵੇਗੀ ਕਿ ਬਾਬਾ ਜੀਵਨ ਸਿੰਘ ਦੇ ਬਾਰੇ ਕੋਈ ਇੱਧਰ ਉੱਧਰ ਗੱਲ ਕਰੇ ਤੇ ਅਸੀਂ ਉਹਦੀ ਕੀ ਹਾਲਤ ਕਰਾਂਗੇ। ਤੇ ਜੇ ਬਾਬਾ ਜੀ ਨੇ ਇਹ ਬੋਲਿਆ ਤੇ ਸਾਨੂੰ ਅੱਜ ਇੱਥੇ ਆਇਆਂ ਦਾ ਮਾਣ ਸਤਿਕਾਰ ਜਿੱਥੇ ਆਪਾਂ ਕਰਦੇ ਹਾਂ, ਇੱਥੇ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਈਏ, ਨਾਲ ਸਾਥ ਦਈਏ। ਸਤਿ ਸ੍ਰੀ ਅਕਾਲ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਸਮੇਂ ਨੂੰ ਸੰਕੋਚੀਏ ਆਪਾਂ ਆਪਾਂ ਚਮਕੌਰ ਗੜ੍ਹੀ ਦੀ ਗੱਲ ਕਰੀਏ ਕਿ ਇੱਕੀ ਦਸੰਬਰ ਨੂੰ ਉਤਾਰਾ ਕੀਤਾ। ਚਮਕੌਰੇ ਨੇ, ਪਿੰਡ ਦੇ ਨੰਬਰਦਾਰ ਨੇ ਟੌਟੇ ਕੀਤੇ। ਪਹਿਲਾਂ ਆਪਣੀ ਹਵੇਲੀ ਕਿਲੇ ਵਰਗੀ ਦੱਸ ਕੇ ਗੁਰੂ ਸਾਹਿਬ ਜੀ ਨੂੰ ਫਰੇਬ ਕਰਕੇ ਹਵੇਲੀ 'ਚ ਜਾ ਕੇ ਲੈ ਗਿਆ। ਧੋਖੇਬਾਜ਼ ਨੇ ਐਸੀ ਝਕਾਨੀ ਦਿੱਤੀ ਕਿ ਗੁਰੂ ਸਾਹਿਬ ਜੀ ਅਨੁਮਾਨ ਲਾ ਰਹੇ ਨੇ ਜੰਗ ਦੇ, ਔਰ ਚਮਕੌਰ ਗੜ੍ਹੀ ਚੁਫੇਰੇ ਤੱਕ ਰਹੇ ਨੇ, ਆਪ ਬਾਹਰ ਨਿਕਲ ਗਿਆ। ਬਾਹਰੋਂ ਗੇਟ ਨੂੰ ਤਾਲਾ ਲਾ ਕੇ ਗੁਰੂ ਸਾਹਿਬ ਨੂੰ ਤਾਲੇ ਅੰਦਰ ਕਰ ਲਿਆ। ਉੱਥੇ ਹੀ ਗੁਰੂ ਕੇ ਬੇਟੇ ਨੂੰ ਬਾਬਾ ਜੀਵਨ ਸਿੰਘ ਸਾਹਿਬ ਜੀ ਨੂੰ ਆਖਿਆ, ਬੇਟਾ ਜੀਵਨ ਸਿੰਘ, ਚਮਕੌਰੇ ਨੇ ਆਪਣੇ ਨਾਲ ਫਰੇਬ ਕੀਤਾ ਏ, ਆਪਾਂ ਨੂੰ ਤਾਲਾ ਲਾ ਕੇ ਅੰਦਰ ਦੇ ਗਿਆ ਏ, ਗੜੀ ਦੀ ਕੰਧ ਚੜ੍ਹ ਕੇ ਤੇ ਤਾਲਾ ਤੋੜੋ। ਉਹਨਾਂ ਤਾਲਾ ਤੋੜਿਆ, ਗੇਟ ਖੋਲ੍ਹਿਆ, ਸਾਰੀਆਂ ਗੁਰਮਤਿ ਵਿਚਾਰਾਂ ਹੋਈਆਂ। ਇਸੇ ਹੀ ਰਾਤ ਦਿੱਲੀ ਤੋਂ ਦਸ ਲੱਖ ਫੌਜ ਵਜੀਦੇ ਖਾਨ ਦੀ ਅਗਵਾਈ ਦੇ ਵਿੱਚ ਆਣ ਘੇਰਾ ਪਾਉਂਦੀ ਹੈ। ਬਾਈ ਦਸੰਬਰ ਨੂੰ ਖਾਲਸਮਈ ਝੰਡਾ ਲਹਿਰਾਇਆ ਗਿਆ ਮਮਟੀ ਤੇ ਔਰ ਇਸਲਾਮ ਦੇ ਨਾਅਰੇ ਲੱਗਣੇ ਸ਼ੁਰੂ ਹੋ ਗਏ, ਖਾਲਸੇ ਦੇ ਜੈਕਾਰੇ ਲੱਗਣੇ ਸ਼ੁਰੂ ਹੋ ਗਏ, ਨਗਾਰੇ ਦੇ ਚੋਟਾਂ ਲੱਗਣੀਆਂ ਸ਼ੁਰੂ ਹੋ ਗਈਆਂ ਔਰ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਸ਼ਹੀਦ ਬਾਬਾ ਜੀਵਨ ਸਿੰਘ ਸਾਹਿਬ ਜੀ ਇਸ ਗੜ੍ਹੀ ਦੇ ਅੰਦਰ ਨਗਾਰੇ ਤੇ ਚੋਟਾਂ ਲਾ ਰਹੇ ਨੇ, ਜਥੇ ਬਾਹਰ ਭੇਜਦੇ ਪਏ ਨੇ, ਜੰਗ ਦੇ ਮੈਦਾਨ 'ਚ ਤੋਰਦੇ ਪਏ ਨੇ। ਗੁਰੂ ਪਿਆਰਿਓ, ਸਾਹਿਬਜ਼ਾਦਾ ਅਜੀਤ ਸਿੰਘ ਸ਼ਹੀਦ ਹੋਇਆ। ਜੁਝਾਰ ਸਿੰਘ ਨੇ ਗੁਰੂ ਪਿਤਾ ਤੋਂ ਆਗਿਆ ਮੰਗੀ, ਚਮਕੌਰ ਦੀ ਗੜ੍ਹੀ 'ਚ ਪ੍ਰਵੇਸ਼ ਕੀਤੇ ਹੋਇਆਂ ਨੇ ਜੰਗ ਦੇ ਮੈਦਾਨ 'ਚ ਜਾਣ ਦੀ ਆਗਿਆ ਦਿੱਤੀ ਗੁਰੂ ਪਾਤਸ਼ਾਹ ਮਹਾਰਾਜ ਨੇ ਤੇ ਜੰਗ ਲੜਦੇ ਸ਼ਹੀਦ ਹੋਏ ਤੇ ਜੰਗ ਦੀ ਸਮਾਪਤੀ ਬਾਈ ਦਸੰਬਰ ਦੀ ਸ਼ਾਮ ਨੂੰ ਹੋ ਜਾਂਦੀ ਹੈ। ਸਮਾਪਤੀ ਤੋਂ ਬਾਅਦ ਰਹਿਰਾਸ ਸਾਹਿਬ ਦਾ ਪਾਠ ਹੋਇਆ, ਕੁਝ ਗੁਰਮਤਿ ਵਿਚਾਰਾਂ ਚੱਲੀਆਂ ਤੇ ਗੁਰੂ ਪਿਤਾ ਜੀ ਨੇ ਆਪਣੇ ਮੁਖਾਰਬਿੰਦ 'ਚ ਬਚਨ ਕੀਤਾ ਕਿ ਗੁਰੂ ਖਾਲਸਾ ਜੀ, ਸਵੇਰੇ ਇਸ ਚਮਕੌਰ ਦੀ ਜੰਗ ਦੇ ਅੰਦਰ ਅਸੀਂ ਦੁਸ਼ਮਣ ਦੇ ਨਾਲ ਲੋਹਾ ਲੈਣਾ ਚਾਹੁੰਦੇ ਤੇ ਜੰਗ 'ਚ ਸ਼ਹੀਦ ਹੋਣਾ ਚਾਹੁੰਦੇ ਹਾਂ। ਤੇ ਖਾਲਸੇ ਨੇ ਮਹਾਰਾਜ ਅਗਾੜੀ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਆਪ ਜੀ ਦੀ ਪੰਥ ਨੂੰ ਬੜੀ ਜ਼ਰੂਰਤ ਹੈ, ਇਸ ਕਰਕੇ ਤੁਸੀਂ ਜੰਗ 'ਚ ਜਾ ਕੇ ਲੜੋਗੇ ਨਹੀਂ, ਸ਼ਹੀਦ ਨਹੀਂ ਹੋਵੋਗੇ। ਆਪ ਜੀ ਨੂੰ ਬੇਨਤੀ ਹੈ ਕਿ ਤੁਸੀਂ ਗੜ੍ਹੀ ਚੋਂ ਪਾਰ ਹੋ ਜਾਓ, ਕਿਉਂਕਿ ਬਾਰਾਂ ਵੱਜਣ ਵਾਲੇ ਨੇ, ਬਾਰਾਂ ਵੱਜਣ ਤੋਂ ਬਾਅਦ ਜੇ ਦੁਸ਼ਮਣ ਨਾਲ ਉੱਠ ਖੜਾ ਹੋਇਆ ਤੇ ਫਿਰ ਨਿਕਲਣਾ ਕੁਝ ਔਖਾ ਹੋ ਜਾਏਗਾ। ਇਸ ਕਰਕੇ ਤੁਸੀਂ ਸਾਡੀ ਬੇਨਤੀ ਪ੍ਰਵਾਨ ਕਰੋ। ਗੁਰੂ ਮਹਾਰਾਜ ਕਹਿੰਦੇ, ਨਹੀਂ ਖਾਲਸਾ ਜੀ, ਮੈਂ ਸ਼ਹੀਦ ਹੋਣਾ ਚਾਹੁੰਦਾ, ਮੈਂ ਦੁਸ਼ਮਣ ਦੇ ਨਾਲ ਲੋਹਾ ਲੈਣਾ ਚਾਹੁੰਦਾ। ਖਾਲਸੇ ਨੇ ਫਿਰ ਪੰਜ ਸਿੰਘਾਂ ਦੀ ਚੋਣ ਕੀਤੀ, ਤੁਰੰਤ ਫੈਸਲਾ ਦਿੱਤਾ, ਸੱਚੇ ਪਾਤਸ਼ਾਹ, ਆਪ ਜੀ ਨੂੰ ਪੰਜਾਂ ਦਾ ਹੁਕਮ ਹੈ, ਤੁਸੀਂ ਗੜ੍ਹੀ ਚੋਂ ਤੁਰੰਤ ਪਾਰ ਹੋ ਜਾਓ। ਮਹਾਰਾਜ ਨੇ ਆਖਿਆ, ਵੇਖੋ ਖਾਲਸਾ ਜੀ, ਮੈਂ ਪੰਜਾਂ ਦੀ ਗੱਲ ਕਦੀ ਬਚਨ ਦੂਰਦਾ ਨਹੀਂ, ਪ੍ਰਵਾਨ ਹੈ, ਪਰ ਮੇਰੀ ਖਾਲਸਾ ਜੀ ਆਪ ਜੀ ਨੂੰ ਇੱਕ ਬੇਨਤੀ ਹੈ ਕਿ ਗੜ੍ਹੀ ਛੱਡਣ ਤੋਂ ਪਹਿਲਾਂ ਮੈਂ ਕੁਝ ਆਪਣੇ ਫਰਜ਼ ਨਿਭਾ ਸਕਦਾ, ਕੋਈ ਕਾਰਜ ਕਰ ਸਕਦਾ? ਖਾਲਸੇ ਨੇ ਆਖਿਆ, ਹਾਂ ਸੱਚੇ ਪਾਤਸ਼ਾਹ, ਬਾਰਾਂ ਵਜਣ ਤੋਂ ਪਹਿਲਾਂ ਪਹਿਲਾਂ ਗੜ੍ਹੀ ਛੱਡਣੀ ਹੈ, ਤੁਸੀਂ ਜੋ ਵੀ ਕਾਰਜ ਕਰਨੇ ਕਰੋ। ਉਹਨਾਂ ਆਖਿਆ, ਕਦੀ ਬਚਪਨ ਦੇ ਵਿੱਚ ਗੰਗਾ ਤੱਟ ਤੇ ਖੇਡਦੇ ਜਾਂਦੇ ਆ, ਦਸਤਾਰਾਂ ਬਦਲੀਆਂ ਗਈਆਂ ਇਸ਼ਨਾਨ ਕਰਦਿਆਂ ਦੀਆਂ, ਤੇ ਮੈਂ ਜੈਤੇ ਤੋਂ ਆਪਣੀ ਦਸਤਾਰ ਵਾਪਸ ਲਈ ਸੀ ਮਾਂ ਗੁਜਰੀ ਨੂੰ ਵਿੱਚ ਪਾ ਕਰਕੇ, ਤੇ ਮੈਂ ਪ੍ਰਣ ਕੀਤਾ ਸੀ ਕਿ ਮਾਂ, ਮੇਰੀ ਦਸਤਾਰ ਸਜਾਉਣ ਦਾ ਅੱਜ ਇਹਨਾਂ ਦਾ ਵਕਤ ਨਹੀਂ ਆਇਆ, ਜਦੋਂ ਕਿਤੇ ਵਕਤ ਆਵੇਗਾ ਕਿਸੇ ਅਹਿਮ ਟਿਕਾਣੇ ਤੇ ਜਾ ਕਰਕੇ ਮੈਂ ਉਸ ਦਿਨ ਸਭ ਕੁਝ ਅਰਪਣ ਕਰਕੇ ਜਾਵਾਂਗਾ, ਸਪੁਰਦਾਰੀ ਇਹਨਾਂ ਨੂੰ ਦੇ ਕੇ ਜਾਵਾਂਗਾ, ਪਰ ਸਥਾਨ ਤੇ ਬਿਠਾਲ ਕਰਕੇ ਜਾਵਾਂਗਾ, ਜ਼ਿੰਮੇਵਾਰੀਆਂ ਸੌਂਪ ਕੇ ਜਾਵਾਂਗਾ। ਤੇ ਉਹ ਮਾਂ ਨਾਲ ਕੀਤਾ ਪ੍ਰਣ ਮੈਂ ਇੱਥੇ ਪੂਰਾ ਕਰਨਾ, ਕਿਉਂਕਿ ਜੇ ਇੱਥੇ ਨਾ ਹੋਇਆ ਇਹਨਾਂ ਦਿਨੇ ਤੇਈ ਦਸੰਬਰ ਦੀ ਜੰਗ 'ਚ ਸ਼ਹੀਦੀ ਦਾ ਜਾਮ ਪੀ ਜਾਣਾ, ਅਸੀਂ ਸੈਂਕੜੇ ਕੋਹ ਅੱਗੇ ਨਿਕਲ ਜਾਣਾ, ਉਹ ਕਦੇ ਵੀ ਉਹ ਬਚਨ ਪੂਰੇ ਨਹੀਂ ਹੋਣੇ। ਇਸ ਕਰਕੇ ਮੈਂ ਆਪਣਾ ਕਲਗੀ ਅਤੇ ਪੁਸ਼ਾਕਾ ਜੋ ਵੀ ਗੋਬਿੰਦ ਸਿੰਘ ਦੇ ਪਾਸ ਮੈਂ ਬਾਬਾ ਜੀਵਨ ਸਿੰਘ ਸਾਹਿਬ ਜੀ ਨੂੰ ਅਰਪਣ ਕਰਨੇ ਚਾਹੁੰਦਾ, ਗੁਰਿਆਈ ਬਖਸ਼ਿਸ਼ ਕਰਨੀ ਚਾਹੁੰਦਾ। ਖਾਲਸੇ ਨੇ ਖਿੜੇ ਮੱਥੇ ਪ੍ਰਵਾਨ ਕੀਤਾ। ਗੁਰੂ ਪਾਤਸ਼ਾਹ ਮਹਾਰਾਜ ਨੇ ਚੋਣ ਕੀਤੀ।
ਪਰ ਸਥਾਨ ਉਸ ਗੜ੍ਹੀ ਦੇ ਵਿੱਚ ਜਿੱਥੇ ਗੁਰੂ ਗੋਬਿੰਦ ਸਿੰਘ ਕਦੀ ਬਾਈ ਦਸੰਬਰ ਨੂੰ ਜੰਗ ਲੜਾ ਰਹੇ ਸੀ, ਜਥੇ ਭੇਜਦੇ ਸਨ, ਅਗਵਾਈ ਕਰ ਰਹੇ ਸਨ, ਉਹ ਸਾਰੇ ਰਜਮੈਂਟ ਜਜਮੈਂਟ ਗੁਰੂ ਪਾਤਸ਼ਾਹ ਮਹਾਰਾਜ ਨੇ ਬਾਬਾ ਜੀਵਨ ਸਿੰਘ ਨੂੰ ਬਖਸ਼ਿਸ਼ ਕੀਤੀ। ਔਰ ਇੱਥੇ ਹੁਣ ਆਪਾਂ ਜੇ ਵਿਚਾਰ ਕਰੀਏ ਨਾ, ਮੈਂ ਇਹ ਬਚਨ ਕੀਤਾ ਹੈ ਕਿ ਚਮਕੌਰ ਦੀ ਗੜ੍ਹੀ ਦੇ ਅੰਦਰ ਗੁਰੂ ਸਾਹਿਬ ਜੀ ਨੇ ਬਾਬਾ ਜੀਵਨ ਸਿੰਘ ਨੂੰ ਗੁਰਿਆਈ ਬਖਸ਼ਿਸ਼ ਕੀਤੀ ਹੈ ਤੇ ਸਵਾਲ ਖੜਾ ਹੋ ਗਿਆ। ਪਰ ਗੁਰੂ ਖਾਲਸਾ ਜੀ ਸੁਣੋ, ਗੁਰਿਆਈ ਕਿਵੇਂ ਹੋਈ ਹੈ। ਪ੍ਰਸਿੱਧ ਇਤਿਹਾਸਕਾਰ ਸਰਦਾਰ ਭਗਤ ਸਿੰਘ ਜੀ ਹੋਏ ਨੇ ਸਮਕਾਲੀ, ਗੁਰਬਿਲਾਸ ਦੇ ਵਿੱਚ ਉਹਨਾਂ ਨੇ ਦੋਹਰਾ ਲਿਖਿਆ ਹੋਇਆ ਹੈ। ਚਮਕੌਰ ਗੜ੍ਹੀ ਦਾ ਹਵਾਲਾ ਦੇ ਕੇ ਦੱਸਦੇ, ਚਮਕੌਰ ਜਾਏ ਪੁਨ ਹੋਵੇ ਜੁੱਧਾ, ਮਿਰਤ ਪੁਰਤ ਦੋਇ ਲੜ ਧਰ ਕ੍ਰੁੱਧਾ, ਸਰਹੰਦ ਭੀਤ ਗੁਰ ਸੁਤ ਆਵੇ, ਸ੍ਰੀ ਗੁਰੂ ਸੈਨ ਤੁਰਕ ਬੁਕਾਵੇ। ਜੀਵਨ ਸਿੰਘ ਗੁਰੂ ਕਾ ਸਿੱਖ ਹੋਈ, ਗੁਰ ਸਭ ਰੂਪ ਭੇਦ ਨ ਕੋਏ, ਤਾਕੋ ਆਪਣੇ ਠੌਰ ਬਹਾਏ, ਦਈ ਗੁਰਿਆਈ ਮਾਥ ਟਿਕਾਏ। ਗੁਰੂ ਪਾਤਸ਼ਾਹ ਨੇ ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਤੋਂ ਇਹ ਰੀਤੀ ਚੱਲਦੀ ਆ ਰਹੀ ਸੀ, ਗੜ੍ਹੀ ਦੇ ਅੰਦਰ ਬਾਬਾ ਜੀਵਨ ਸਿੰਘ ਨੂੰ ਬਿਠਾਲ ਕਰਕੇ ਆਪਣਾ ਸਰਤਾਜ ਉਹਨਾਂ ਦੇ ਸੀਸ ਤੇ ਸਜਾਇਆ, ਆਪਣਾ ਪੁਸ਼ਾਕਾ ਉਹਨਾਂ ਨੂੰ ਪਹਿਨਾਇਆ ਔਰ ਹੋਰ ਜੋ ਵੀ ਉਹਨਾਂ ਦੇ ਪਾਸ ਉਸ ਵਕਤ ਹੈ ਸੀ ਗੁਰੂ ਮਹਾਰਾਜ ਨੂੰ ਪੱਥਾ ਤੀਰਾਂ ਸਹਿਤ ਬਖਸ਼ਿਸ਼ ਕੀਤਾ ਔਰ ਘੁੱਟ ਕੇ ਛਾਤੀ ਨਾਲ ਲਾ ਕੇ ਮੱਥਾ ਚੁੰਮਿਆ। ਆਓ ਹੁਣ ਦੋਹਰੇ ਦੇ ਨਾਲ ਮੈਂ ਆਪ ਜੀ ਨੂੰ ਨਵਾਜਿਆ ਏ ਕਿ ਆਪ ਜੀ ਨੂੰ ਪਤਾ ਲੱਗੇ ਕਿ ਸੱਚਮੁੱਚ ਗੜ੍ਹੀ ਦੇ ਅੰਦਰ ਬਾਬਾ ਜੀਵਨ ਸਿੰਘ ਨੂੰ ਗੁਰਿਆਈ ਬਖਸ਼ਿਸ਼ ਕੀਤੀ ਹੈ। ਪਰ ਇੱਕ ਪਾਸੇ ਸੀ ਇਹ ਵੀ ਨਾਲ ਨਾਲ ਦਾਸ ਵੀ ਕਹਿੰਦਾ ਹੈ, ਸਾਰੀ ਸੰਗਤ ਪੰਥ ਕਹਿੰਦਾ ਹੈ ਕਿ ਗੁਰਿਆਈ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਬਖਸ਼ਿਸ਼ ਕੀਤੀ ਹੈ ਤੇ ਇਹ ਵੀ ਬਿਲਕੁਲ ਸੌ ਪ੍ਰਤੀਸ਼ਤ ਸੱਚ ਹੈ। ਗੁਰਿਆਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਤਾਰਾਂ ਸੌ ਅੱਠ ਈਸਵੀ ਨੰਦੇੜ ਦੀ ਧਰਤੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਬਖਸ਼ਿਸ਼ ਕੀਤੀ ਮਹਾਰਾਜ ਨੇ ਸੱਚਖੰਡ ਪਿਆਨਾ ਕਰਨ ਤੋਂ ਪਹਿਲਾਂ। ਇਧਰ ਪੰਥ ਵਾਲੀ ਗੁਰਿਆਈ ਜਦੋਂ ਪੰਥ ਤੋਂ ਸੱਚੇ ਪਾਤਸ਼ਾਹ ਜੀ ਪੰਥ ਦਾ ਹੁਕਮ ਵਜਾ ਕੇ ਗੜ੍ਹੀ ਛੱਡਣੀ ਚਾਹੁੰਦੇ ਨੇ ਤੇ ਆਪਣਾ ਕਲਗੀ ਪੱਤੇ ਪੋਸ਼ਾਕਾ ਬਾਬਾ ਜੀਵਨ ਸਿੰਘ ਸਾਹਿਬ ਜੀ ਨੂੰ ਬਖਸ਼ਿਸ਼ ਕਰਕੇ ਫਿਰ ਗੜ੍ਹੀ ਛੱਡੀ ਉਹਨਾਂ ਨੇ। ਸੋ ਇਸ ਕਰਕੇ ਕਿ ਸਰਦਾਰ ਭਗਤ ਸਿੰਘ ਪ੍ਰਸਿੱਧ ਇਤਿਹਾਸਕਾਰ ਜੀ ਨੇ ਇਹ ਤਾਂ ਲਿਖਿਆ ਏ ਕਿ ਇਹ ਸਿੱਖ ਧਰਮ ਦੀ ਰੀਤੀ ਚੱਲਦੀ ਆਉਂਦੀ ਸੀ, ਗੁਰੂ ਨਾਨਕ ਸਾਹਿਬ ਦਾ ਵੀ ਕਦੀ ਸਿੱਖ ਸੀ ਭਾਈ ਲਹਿਣਾ, ਉਹਨਾਂ ਦੇ ਚਰਨਾਂ ਤੇ ਮੱਥਾ ਟੇਕ ਕੇ ਫਿਰ ਗੁਰਿਆਈ ਦੀ ਦਾਤ ਬਖਸ਼ਿਸ਼ ਕੀਤੀ। ਉਸੇ ਤਰ੍ਹਾਂ ਹੀ ਉਹਨਾਂ ਨੇ ਪਰਿਕਰਮਾ ਕੀਤੀਆਂ, ਸੀਸ ਝੁਕਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੜ੍ਹੀ ਨੂੰ ਛੱਡਣਾ ਕੀਤਾ ਤੇ ਕੁਝ ਨਿਯਮ ਦੱਸੇ ਕਿ ਵੇਖ ਭਾਈ ਜੀਵਨ ਸਿੰਘ ਬੇਟਾ, ਤੁਸੀਂ ਚੌਦਾਂ ਜੰਗਾਂ ਪਿੱਛੇ ਲੜ ਆਏ ਹੋ, ਕਿਸੇ ਜੰਗ ਦੇ ਵਿੱਚ ਹਾਰ ਨਹੀਂ ਮੰਨੀ, ਕਦੀ ਪਿੱਠ ਨਹੀਂ ਵਿਖਾਈ, ਦੁਸ਼ਮਣ ਦੇ ਅੱਗੇ ਝੁਕੇ ਨਹੀਂ। ਇੱਥੇ ਅੱਜ ਤੁਹਾਡਾ ਸਵੇਰੇ ਸ਼ਹੀਦੀਆਂ ਦਾ ਜਾਮ ਪੀਣ ਦਾ ਸਮਾਂ ਆ ਗਿਆ। ਅਸੀਂ ਤੁਹਾਡੇ ਤੋਂ ਸੈਂਕੜੇ ਕੋਹ ਅੱਗੇ ਦੂਰ ਨਿਕਲ ਜਾਣਾ, ਤੁਸੀਂ ਇੱਥੇ ਸ਼ਹੀਦ ਹੋ ਜਾਣਾ, ਤੁਹਾਡਾ ਤੇ ਸਾਡਾ ਹੁਣ ਮੇਲ ਨਹੀਂ ਹੋਣਾ। ਪਰ ਮੇਰੀ ਇੱਕ ਗੱਲ ਯਾਦ ਰੱਖੀ ਬੇਟਾ, ਜਿਉਂਦੇ ਜੀ ਦੁਸ਼ਮਣ ਨੂੰ ਗੜ੍ਹੀ ਦੇ ਨੇੜੇ ਫਟਕਣ ਨਹੀਂ ਦੇਣਾ, ਜਿਉਂਦੇ ਜੀ ਦੁਸ਼ਮਣ ਦੇ ਹੱਥ ਨਹੀਂ ਆਉਣਾ, ਤੇ ਜਿਉਂਦੇ ਜੀ ਜੰਗ ਲੜਨ ਦੇ ਸਮੇਂ ਤੇ ਕਦੀ ਪਿੱਠ 'ਚ ਵਾਰ ਖਾ ਕੇ ਸ਼ਹੀਦ ਨਹੀਂ ਹੋਣਾ। ਕਿਉਂ ਕਿ ਜੇ ਜੁਝਾਰ ਸਿੰਘ ਲੜੇ ਨੇ ਤੇ ਉਹਨਾਂ ਨੇ ਛਾਤੀ ਤਾਣ ਕੇ ਵਿਖਾਇਆ ਕਿ ਵੇਖੋ ਗੁਰੂ ਪਿਤਾ ਜੀ, ਮੇਰੀ ਛਾਤੀ 'ਚ ਕਿੰਨੇ ਕੁ ਤੀਰ ਲੱਗੇ ਨੇ। ਜੇ ਸਾਹਿਬਜ਼ਾਦਾ ਅਜੀਤ ਸਿੰਘ ਸ਼ਹੀਦ ਹੋਏ ਤੇ ਉਹਨਾਂ ਨੇ ਵੀ ਮੇਰੇ ਵੱਲ ਗੜ੍ਹੀ ਵਾਲੀ ਸਾਈਡ ਤੇ ਮੁਖ ਕਰਕੇ ਮੈਨੂੰ ਆਪਣੀ ਛਾਤੀ ਵਿਖਾਈ, ਤਾਂ ਮੈਂ ਆਪਣੀ ਅੱਖਾਂ ਦੇ ਨਾਲ ਛਾਤੀ ਨਾਪੀ। ਤੇ ਤੂੰ ਵੱਡਾ ਹੈ ਉਹਨਾਂ ਤੋਂ, ਹੁਣ ਤੂੰ ਦਸ ਲੱਖ ਦੇ ਨਾਲ ਮੁਕਾਬਲਾ ਕਰਨਾ ਹੈ ਤੇ ਬੇਟਾ ਵੇਖੀ ਕਿਤੇ ਪਿੱਠ 'ਚ ਵਾਰ ਨਹੀਂ ਖਾਣਾ, ਦੁਸ਼ਮਣ ਨੂੰ ਗੜ੍ਹੀ ਦੇ ਨੇੜੇ ਫਟਕਣ ਨਹੀਂ ਦੇਣਾ ਤੇ ਜਿਉਂਦੇ ਜੀ ਇਹਨਾਂ ਦੇ ਹੱਥ ਨਹੀਂ ਆਉਣਾ। ਇਹ ਗੱਲਾਂ ਗੁਰੂ ਸਾਹਿਬ ਦੇ ਕਹੇ ਹੋਏ ਬਚਨ ਗੁਰੂ ਪਾਤਸ਼ਾਹ ਮਹਾਰਾਜ ਨੇ ਆਪਣੇ ਬਾਬਾ ਜੀਵਨ ਸਿੰਘ ਸਾਹਿਬ ਜੀ ਦੇ ਹਿਰਦੇ ਦੇ ਵਿੱਚ ਵਸਾ ਲਏ, ਉੱਪਰਲੇ ਹਿਰਦੇ ਤੇ। ਸੋ ਇੱਥੇ ਵੇਖੋ ਹੁਣ ਹਵਾਲੇ ਆਪਾਂ ਦੇ ਕੇ ਸਮਾਪਤੀ ਵਾਲੇ ਪਾਸੇ ਵਧੀਏ, ਕਿਉਂਕਿ ਭੱਟ ਵਹੀਆਂ ਦੇ ਵਿੱਚ ਵੀ ਇਹ ਪ੍ਰਮੁੱਖ ਸ਼ਖਸੀਅਤਾਂ ਦੇ ਵਿੱਚ ਦੱਸਿਆ ਗਿਆ। ਗਿਆਨੀ ਗਿਆਨ ਸਿੰਘ ਨੇ ਦੱਸਿਆ, ਰਤਨ ਸਿੰਘ ਭੰਗੂ ਨੇ ਇੱਥੋਂ ਦਾ ਜ਼ਿਕਰ ਕੀਤਾ, ਕਵੀ ਕੰਕਣ ਜੀ ਨੇ ਜ਼ਿਕਰ ਕੀਤਾ, ਸਰਦਾਰ ਦਲਬੀਰ ਸਿੰਘ ਜੀ ਨੇ ਜ਼ਿਕਰ ਕੀਤਾ, ਜਿਨ੍ਹਾਂ ਨੇ ਉਹ ਗ੍ਰੰਥ ਲਿਖਿਆ ਮਹਾਕਾਵ ਵਰਿਆਮ ਅਕੇਲਾ। ਉਹ ਕਈ ਵਾਰੀ ਸਾਡੇ ਪ੍ਰਚਾਰਕ ਵਰਿਆਮ ਸਿੰਘ ਅਕੇਲਾ ਕਹਿੰਦੇ ਆ, ਵਰਿਆਮ ਸਿੰਘ ਨਹੀਂ, ਵਰਿਆਮ ਅਕੇਲਾ, ਮਹਾਕਾਵ ਵਰਿਆਮ ਅਕੇਲਾ। ਹੁਣ ਮਹਾਕਾਵ ਵਰਿਆਮ ਅਕੇਲਾ ਦਾ ਕਰਤਾ ਇੱਕ ਦੋਹਰਾ ਲਿਖਦਾ, ਉਹ ਪਤਾ ਕੀ ਕਹਿੰਦੇ ਆ? ਉਹਨਾਂ ਆਪਣੇ ਦੋਹਰੇ ਦੇ ਵਿੱਚ ਇਹਦਾ ਸਪਸ਼ਟੀਕਰਨ ਦਿੱਤਾ ਹੈ ਕਿ ਛੱਡਣੀ ਗੜ੍ਹੀ ਚਮਕੌਰ ਦੀ ਗੁਰਾਂ ਵਿਉਂਤ ਬਣਾਈ, ਭਾਈ ਜੀਵਨ ਸਿੰਘ ਦੇ ਸਿਰ ਕਲਗੀ ਲਾਈ, ਆਪਣੀ ਲਾਹ ਕੇ ਉਸ ਨੂੰ ਪੋਸ਼ਾਕ ਪਹਿਨਾਈ, ਅੰਦਰ ਬੁਰਜ ਬਿਠਾਲ ਕੇ ਸਭ ਗੱਲ ਸਮਝਾਈ। ਤੇ ਗਿਆਨੀ ਗਿਆਨ ਸਿੰਘ ਉਹ ਕਹਿੰਦੇ, ਉਹ ਤੇ ਚਮਕੌਰ ਸਿੰਘ ਥੇ ਜੇਈ, ਜੀਵਨ ਸਿੰਘ ਮਜਬੀਲੇ ਤੇਈ, ਸੂਰਜ ਚੜੇ ਸੈਨ ਤੁਰਕਾਨੀ, ਤੁਰਕਾਂ ਦੀ ਸੈਨਾ, ਤੋੜ ਗੜੀਆ ਬਣੀ ਮਹਾਨੀ, ਸਿੰਘ ਮਾਰ ਬੋ ਸ਼ਤਰਨ ਕੋ ਹੈ, ਭਏ ਸ਼ਹੀਦ ਸੰਮੁਖ ਲਰਸੋ ਹੈ। ਤੇ ਸ਼ਹੀਦ ਹੋਣ ਤੋਂ ਪਹਿਲਾਂ ਕੰਕਣ ਕਵੀ ਕਹਿੰਦਾ, ਨਿਜ ਕਲਗੀ ਸਿਰ ਦਈ ਸਜਾਏ, ਦਈ ਪੁਸ਼ਾਕ ਆਪਣੀ ਪਹਿਰਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜੀ ਗੁਰੂ ਗੋਬਿੰਦ ਸਿੰਘ ਜਾਏ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਮਾਂ ਇਜਾਜ਼ਤ ਨਹੀਂ ਦਿੰਦਾ। ਆਓ ਇੱਕ ਦੋਹਰਾ ਆਪਾਂ ਪੜ੍ਹ ਕੇ ਸਮਾਪਤੀ ਕਰੀਏ ਕਿ ਕੰਕਣ ਕਵੀ ਨੇ ਇੱਕ ਆਖਰੀ ਦੋਹਰਾ ਲਿਖਿਆ ਇੱਥੋਂ ਦਾ। ਉਹ ਕਹਿੰਦੇ ਆ ਕਿ ਜਦੋਂ ਦਸ ਲੱਖ ਦੇ ਨਾਲ ਜੂਝੇ ਬਾਬਾ ਜੀ ਤੇ ਆਖਰੀ ਸ਼ਹੀਦ ਚਮਕੌਰ ਗੜ੍ਹੀ ਦੇ ਮੰਨੇ ਜਾਂਦੇ ਨੇ, ਤੇ ਇੱਥੇ ਉਹਨਾਂ ਨੇ ਨਿਪਟਾਰਾ ਕਰਤਾ। ਉਹ ਕਹਿੰਦੇ ਅੰਤ ਅਕੇਲਾ ਗੜ੍ਹੀ ਮਹਿ ਬੰਦੂਕੀ ਪ੍ਰਬੀਨ, ਜੀਵਨ ਸਿੰਘ ਰੰਗਰੇਟੋ ਜੂਝ ਗਇਓ ਸੰਗ ਦੀਨ, ਵਜ਼ੀਰਾ ਅਤ ਪ੍ਰਸੰਨ ਭਇਓ ਲਿਓ ਮਾਰ ਗੋਬਿੰਦ। ਫਿਰ ਕੀ ਹੋਇਆ? ਇੱਥੇ ਬਸ ਨਹੀਂ। ਉਹ ਕਹਿੰਦਾ ਦਿੱਲੀ ਧਾਇਓ ਸੀਸ ਲੈ ਖੁਸ਼ੀ ਕਰਨ ਨਰਿੰਦ। ਕਿ ਬਾਬਾ ਜੀਵਨ ਸਿੰਘ ਦੀ ਸ਼ਹੀਦੀ ਤਾਂ ਭਾਵੇਂ ਚਮਕੌਰ ਗੜ੍ਹੀ 'ਚ ਹੋਈ ਹੈ, ਤੇ ਜਿੱਥੇ ਉਹਨਾਂ ਦੇ ਧੜ ਦਾ ਸੰਸਕਾਰ ਹੈ ਉੱਥੇ ਅੱਜ ਪੁਰਾਤਨ ਇਮਾਰਤ ਸ਼ਹੀਦ ਬੁਰਜ ਬਾਬਾ ਜੀਵਨ ਸਿੰਘ ਸੁਸ਼ੋਭਿਤ ਹੈ।
ਹੈਲੋ।
ਉਹਨਾਂ ਦੇ ਸੀਸ ਦਾ ਸੰਸਕਾਰ ਕਲਗੀ ਵਾਲਾ ਸੀਸ ਜਿਹੜਾ ਵਜੀਦੇ ਖਾਨ ਨੇ ਜਿੱਤ ਦੀ ਨਿਸ਼ਾਨੀ ਔਰੰਗਜ਼ੇਬ ਨੂੰ ਵਿਖਾਉਣ ਵਾਸਤੇ ਦਿੱਲੀ ਖੜੀ ਸੀ, ਨਾ ਕਿ ਫਤਿਹਗੜ੍ਹ ਖੜੀ ਸੀ, ਨਾ ਕਿ ਉਹ ਸੰਗਤ ਸਿੰਘ ਦਾ ਸੀਸ, ਨਾ ਕਿਸੇ ਸੰਗਤ ਸਿੰਘ ਦੀ ਚਮਕੌਰ ਗੜ੍ਹੀ ਚ ਸੀਸ ਤੇ ਕਲਗੀ ਲੱਗੀ ਹੋਈ ਸੀ। ਆਓ ਇਤਿਹਾਸ ਜਿੰਨਾ ਕੁ ਮੈਂ ਆਪ ਜੀ ਦੇ ਨਾਲ ਸਾਂਝਾ ਕਰ ਸਕਿਆ ਇਸ ਤੇ ਤੁਸੀਂ ਗੌਰ ਕਰਿਓ, ਕਿਉਂਕਿ ਇਤਿਹਾਸ ਸਮਾਂ ਮੰਗਦਾ, ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ। ਕਿਤੇ ਸੱਚੇ ਪਾਤਸ਼ਾਹ ਕਿਰਪਾ ਕਰੇ ਫਿਰ ਸਮਾਂ ਮਿਲਿਆ ਤੇ ਫਿਰ ਆਪਾਂ ਇਸੇ ਤਰ੍ਹਾਂ ਹੀ ਪੁਰਾਤਨ ਹਵਾਲੇ ਪੁਰਾਤਨ ਤੱਥਾਂ ਦੇ ਮੁਤਾਬਕ ਗੱਲ ਕਰਾਂਗੇ। ਬੇਨਤੀ ਨੂੰ ਕਰੋ ਪ੍ਰਵਾਨ, ਮੇਰੀਆਂ ਭੁੱਲਾਂ ਦੀ ਮੁਆਫੀ, ਫਤਿਹ ਦੀ ਪਾਓ ਸਾਂਝ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ।